Welcome to Khanna News Live. SSP Fatehgarh Sahib Ravjot Grewal ਨੇ ਦੱਸਿਆ ਕਿ ਬੀਤੇ ਦਿਨ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਜਾਂਚ ਕਰਦੇ ਹੋਏ ਪਤਾ ਲੱਗਾ ਕਿ ਦੋ ਵਿਅਕਤੀ ਭਾਰਤ ਭੂਸ਼ਣ ਜੋਸ਼ੀ ਅਤੇ ਸੰਦੀਪ ਸਿੰਘ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ। ਜਦੋਂ ਸੰਦੀਪ ਸਿੰਘ ਨੇ ਭਾਰਤ ਭੂਸ਼ਣ ਜੋਸ਼ੀ ਤੋਂ ਪੈਸਿਆਂ ਦੀ ਮੰਗ ਕੀਤੀ ਤਾਂ ਉਹਨਾਂ ਦੇ ਵਿੱਚ ਝਗੜਾ ਹੋ ਗਿਆ, ਜਿਸ ਦੇ ਚੱਲਦੇ ਭਾਰਤ ਭੂਸ਼ਣ ਜੋਸ਼ੀ ਨੇ ਆਪਣੇ ਡੱਬ ਵਿੱਚੋਂ ਰਿਵਾਲਵਰ ਕੱਢ ਕੇ ਸੰਦੀਪ ਸਿੰਘ ਵੱਲ ਫਾਇਰ ਕਰ ਦਿੱਤਾ, ਜੋ ਸੰਦੀਪ ਸਿੰਘ ਦੀ ਲੱਤ ਦੇ ਨਜ਼ਦੀਕ ਤੋਂ ਨਿਕਲ ਗਿਆ। ਪੁਲਿਸ ਵੱਲੋਂ ਗੋਲੀ ਚਲਾਉਣ ਵਾਲੇ ਭਾਰਤ ਭੂਸ਼ਣ ਜੋਸ਼ੀ ਤੋਂ ਇੱਕ 32 ਬੋਰ ਪਿਸਟਲ ਸਮੇਤ 7 ਜਿੰਦਾ ਕਾਰਤੂਸ ਅਤੇ ਇੱਕ ਖੋਲ ਕਾਰਤੂਸ ਬਰਾਮਦ ਕੀਤਾ ਗਿਆ ਹੈ, ਜਿਸ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਕੱਲ ਮੰਡੀ ਗੋਬਿੰਦਗੜ੍ਹ ਚੌੜਾ ਬਾਜ਼ਾਰ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ। ਇੱਕ ਵਿਅਕਤੀ ਜਿਸ ਦਾ ਨਾਮ ਭਾਰਤ ਭੂਸ਼ਣ ਜੋਸ਼ੀ ਹੈ, ਉਹ ਆਪਣੇ ਜਿਹੜੇ ਦੋ ਸਾਥੀਆਂ ਦੇ ਨਾਲ ਉੱਥੇ ਚੌੜਾ ਬਾਜ਼ਾਰ ਪਹੁੰਚਿਆ ਕਾਈਨੈਟਿਕ ਸਕੂਟੀ ਤੇ, ਤੇ ਇਹ ਦੋ ਭਰਾ ਨੇ ਸੰਦੀਪ ਸਿੰਘ ਅਤੇ ਰਮਨਦੀਪ ਸਿੰਘ, ਇਹਨਾਂ ਦੇ ਉੱਤੇ ਉਸਨੇ ਫਾਇਰਿੰਗ ਕੀਤੀ। ਤੇ ਜਿਹੜਾ ਇਸ ਕੇਸ ਦਾ ਐਕਚੁਅਲੀ ਪਿਛੋਕੜ ਹੈ, ਉਹ ਇਹ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਪੈਸੇ ਦਾ 20,000 ਦਾ ਲੈਣ ਦੇਣ ਸੀਗਾ ਤੇ ਪਹਿਲਾਂ ਵੀ ਇਹ ਇਸ ਮੁੱਦੇ ਨੂੰ ਲੈ ਕੇ ਮਿਲੇ ਸੀਗੇ, ਲੇਕਿਨ ਕੱਲ ਉਹਨੇ ਉੱਥੇ ਫਾਇਰਿੰਗ ਕੀਤੀ। ਫਾਇਰਿੰਗ ਦੇ ਇਨਸੀਡੈਂਟ ਤੋਂ ਬਾਅਦ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਆਈ ਤਾਂ ਜਿਹੜੀ ਡੀਐਸਪੀ ਡੀ ਤੇ ਡੀਐਸਪੀ ਅਮਲੋਹ ਦੀ ਜਿਹੜੀਆਂ ਟੀਮਸ ਸੀਗੀਆਂ, ਮੌਕੇ ਤੇ ਪਹੁੰਚੀਆਂ। ਵਾਰਦਾਤ ਦੇ 1 ਘੰਟੇ ਦੇ ਅੰਦਰ ਅੰਦਰ ਵਾਰਦਾਤ ਟ੍ਰੇਸ ਕੀਤੀ ਗਈ ਤੇ ਜਿਹੜਾ ਪ੍ਰਾਈਮ ਅਕਿਊਜ਼ਡ ਹੈ, ਜਿਸਨੇ ਗੋਲੀ ਚਲਾਈ ਸੀ, ਭਾਰਤ ਭੂਸ਼ਣ ਜੋਸ਼ੀ ਸਮੇਤ ਵੈਪਨ ਅਰੈਸਟ ਕੀਤਾ ਗਿਆ। ਜਿਹੜੇ ਬਾਕੀ ਦੋ ਉਸਦੇ ਸਾਥੀ ਭੱਜੇ ਹੋਏ ਨੇ, ਉਹਨਾਂ ਨੂੰ ਜਲਦੀ ਫੜਿਆ ਜਾਏਗਾ। ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜਿਹੜਾ ਇੱਥੇ ਵੈਪਨ ਯੂਜ਼ ਹੋਇਆ ਹੈ, ਇਹਦੀ ਵੀ ਬੈਕਵਰਡ ਲਿੰਕ ਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕੀਤੀ ਜਾਏਗੀ ਤੇ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਏਗਾ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਇਹਨਾਂ ਦੀ ਜਿਹੜੇ ਅਕਿਊਜ਼ਡ ਨੇ ਤੇ ਜਿਹੜੇ ਮਦਈ ਨੇ ਜੀ, ਉਹਨਾਂ ਦੀ ਪੂਰੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਜਿਹੜੇ ਜਿਨ੍ਹਾਂ ਤੇ ਫਾਇਰਿੰਗ ਹੋਈ ਹੈ, ਉਹਨਾਂ ਤੇ ਕੁਝ ਪਰਚੇ ਪਹਿਲਾਂ ਦਰਜ ਨੇ, ਜਿਹੜੇ ਕਿ ਇਸ ਕੇਸ ਦੇ ਵਿੱਚ ਮਦਈ ਨੇ, ਤੇ ਜਿਹੜਾ ਅਕਿਊਜ਼ਡ ਹੈ ਤੇ ਜਿਹੜੇ ਉਹਦੇ ਸਾਥੀ ਨੇ, ਉਹਨਾਂ ਦੀ ਜਿਹੜੀ ਪੂਰੀ ਕ੍ਰਿਮੀਨਲ ਹਿਸਟਰੀ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ।
ਵੈਪਨ ਜਿਹੜਾ ਰਿਕਵਰ ਹੋਇਆ ਜੀ, ਉਹਦਾ ਲਾਇਸੈਂਸ ਸੀ ਜਾਂ ਵਿਦਆਊਟ?
ਨਹੀਂ ਜੀ, ਇਲਿਸਿਟ ਵੈਪਨ ਹੈ, ਤਾਂ ਹੀ ਇਹਦੇ ਵਿੱਚ ਆਰਮਜ਼ ਐਕਟ ਦਾ ਵੀ ਵਾਧਾ ਜੁਰਮ ਕੀਤਾ ਗਿਆ।
ਗੋਲੀ ਲੱਗੀ ਤਾਂ ਨਹੀਂ ਹੈ ਉਸਦੇ?
ਨਹੀਂ ਜੀ, ਫੋਰਚੂਨੇਟਲੀ ਉਹਨਾਂ ਨੂੰ ਕੋਈ ਗੋਲੀ ਨਹੀਂ ਲੱਗੀ।
ਕੁਛ ਰਿਕਵਰੀ ਕੀਤੀ ਗਈ ਹੈ?
ਇਸ ਕੇਸ ਦੇ ਵਿੱਚ ਇੱਕ 32 ਬੋਰ ਪਿਸਤੌਲ ਜੀ, ਸੱਤ ਜ਼ਿੰਦਾ ਕਾਰਤੂਸ ਤੇ ਇੱਕ ਖਾਲੀ ਖੋਲ ਰਿਕਵਰ ਕੀਤਾ।
ਫਤਿਹਗੜ੍ਹ ਸਾਹਿਬ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।